ਜੇ ਤੁਸੀਂ ਧਾਰਮਿਕ ਗੀਤ ਜਾਂ ਵਾਰਾਂ ਸੁਣਦੇ ਹੋ ਤਾਂ ਇਹ ਗੀਤ ਤਾਂ ਜ਼ਰੂਰ ਸੁਣਿਆ ਹੋਵੇਗਾ।
ਤਾਣ ਕੇ ਸੰਗਤ ਸਿੰਘ ਲੜੇ ਪਿਆ, ਵੱਡੇ ਵੱਡੇ ਜਰਨੈਲਾਂ ਮੂਹਰੇ ਅੜੇ ਪਿਆ।
ਕਿਸ ਯੋਧੇ ਦੀ ਗੱਲ ਹੋ ਰਹੀ ਹੈ ਇੱਥੇ? ਕੌਣ ਸੀ ਇਹ ਸੰਗਤ ਸਿੰਘ? ਕਿਉਂ ਵੈਰੀ ਗੁਰਾਂ ਦੇ ਭੁਲੇਖੇ ਇਹਦੇ ਪਿੱਛੇ ਭੱਜੇ ਸੀ?
ਵੈਰੀ ਗੁਰਾਂ ਦੇ ਭੁਲੇਖੇ ਪੈਂਦੇ ਭੱਜ ਕੇ,
ਸਾਰੀ ਹਿਸਟਰੀ ਅੱਜ ਇਸ ਵੀਡੀਓ 'ਚ ਕਵਰ ਕਰਾਂਗੇ।
ਹੋਣੀ ਫਿਰਦੀ ਮੈਦਾਨ ਵਿੱਚ ਸੱਜ ਕੇ।
ਇਹਨਾਂ ਦਾ ਪਿਛੋਕੜ ਇਉਂ ਆ, ਜਦੋਂ ਗੁਰੂ ਤੇਗ ਬਹਾਦਰ ਜੀ ਪਟਨੇ ਦੀ ਧਰਤੀ ਤੇ ਪ੍ਰਚਾਰ ਕਰਨ ਵਾਸਤੇ ਆਏ ਸੀ ਤਾਂ ਉਹਨਾਂ ਦੀ ਸੰਗਤ ਵਿੱਚ ਭਾਈ ਰਣੀਆ ਅਤੇ ਬੀਬੀ ਅਮਰੋ ਵੀ ਸ਼ਾਮਲ ਹੁੰਦੇ ਸਨ। ਗੁਰੂ ਤੇਗ ਬਹਾਦਰ ਜੀ ਨੇ ਇਹਨਾਂ ਨੂੰ ਆਪਣੇ ਪਰਿਵਾਰ ਦੀ ਸੰਭਾਲ ਕਰਨ ਦੀ ਸੇਵਾ ਬਖਸ਼ੀ ਸੀ ਤੇ ਆਪ ਅੱਗੇ ਉਹ ਪ੍ਰਚਾਰ ਵਾਸਤੇ ਅੱਗੇ ਚੱਲ ਗਏ ਸਨ। ਇੱਥੇ ਹੀ Guru Gobind Singh Ji ਦੇ ਜਨਮ ਦੇ 4 ਮਹੀਨੇ ਬਾਅਦ ਬਾਬਾ ਸੰਗਤ ਸਿੰਘ ਜੀ ਦਾ ਜਨਮ ਹੁੰਦਾ ਹੈ। ਇਹਨਾਂ ਦਾ ਨਾਮ ਸੰਗਤਾ ਰੱਖਿਆ ਜਾਂਦਾ ਉਸ ਟਾਈਮ ਤੇ। ਹੁਣ ਵੱਡੇ ਹੁੰਦੇ ਹੋਏ ਵੀ ਗੁਰੂ ਸਾਹਿਬ ਦਾ ਜਿੰਨਾ ਵੀ ਗੁਰੂ ਬਣਨ ਤੋਂ ਪਹਿਲਾਂ ਜਿਨ੍ਹਾਂ ਨਾਲ ਉਹ ਖੇਡਦੇ ਸੀਗੇ, ਉਹਨਾਂ ਵਿੱਚ ਵੀ ਭਾਈ ਸਾਹਿਬ ਸ਼ਾਮਿਲ ਸਨ। ਖੇਡਾਂ ਵਿੱਚ ਜਾਂ ਵਿੱਦਿਆ ਵਿੱਚ ਗੁਰੂ ਸਾਹਿਬ ਅਤੇ ਭਾਈ ਸੰਗਤ ਸਿੰਘ ਬੜੇ ਕਲੋਜ਼ਲੀ ਵੱਡੇ ਹੋਏ ਆ। ਤੇ ਵਿਸਾਖੀ ਵਾਲੇ ਦਿਨ ਜਦੋਂ ਗੁਰੂ ਸਾਹਿਬ ਨੇ ਖਾਲਸਾ ਸਾਜਿਆ ਸੀ, ਉਸ ਸਮੇਂ ਭਾਈ ਸੰਗਤਾ ਬਣਦਾ ਭਾਈ ਸੰਗਤ ਸਿੰਘ। ਤੇ ਜਦੋਂ Guru Gobind Singh Ji ਅਨੰਦਪੁਰ ਸਾਹਿਬ ਦੀ ਧਰਤੀ ਤੇ ਗਏ ਸਨ, ਤਦ ਭਾਈ ਸੰਗਤ ਸਿੰਘ ਜੀ ਨਾਲ ਹੀ ਸਨ। ਹੁਣ ਭਾਈ ਸੰਗਤ ਸਿੰਘ ਜੀ ਦੀ ਸਪੈਸ਼ਲ ਗੱਲ ਇਹ ਸੀ ਵੀ ਉਹ ਫਿਜ਼ੀਕਲ ਫੀਚਰਸ ਤੋਂ Guru Gobind Singh Ji ਵਰਗੇ ਲੱਗਦੇ ਸਨ। ਤੇ ਇਹ ਪੁਆਇੰਟ ਬਹੁਤ ਇੰਪੋਰਟੈਂਟ ਆ, ਅੱਗੇ ਅਸੀਂ ਸੁਣਾਂਗੇ, ਉਹਦੇ ਵਿੱਚ ਇਹ ਬਹੁਤ ਹੀ ਇੰਪੋਰਟੈਂਟ ਫੈਕਟਰ ਪਲੇ ਕਰਦੀ ਹੈ। ਚਮਕੌਰ ਦਾ ਯੁੱਧ ਲੱਗਿਆ ਸੀ ਬਹੁਤ ਘਮਸਾਨ ਦਾ। 10 ਲੱਖ ਬੰਦਾ ਪਹਾੜੀਆਂ ਦਾ ਤੇ ਮੁਗਲਾਂ ਦਾ ਕੰਬਾਈਨਡ ਫੋਰਸਸ ਪੂਰੀ ਤਰ੍ਹਾਂ ਸਿੱਖਾਂ ਨੂੰ ਖਤਮ ਕਰਨ ਦੇ ਟੱਡੇ ਹੋਏ ਸਨ। ਵੱਡੇ ਸਾਹਿਬਜ਼ਾਦੇ ਹਲੇ ਤੱਕ ਸ਼ਹੀਦ ਹੋ ਚੁੱਕੇ ਸਨ ਤੇ Guru Gobind Singh Ji ਆਪ Chamkaur Di Garhi ਵਿੱਚ ਜਾਣ ਲੱਗੇ ਸਨ ਯੁੱਧ ਲੜਨ। ਪਰ ਸਿੱਖਾਂ ਨੇ ਗੁਰੂ ਸਾਹਿਬ ਨੂੰ ਰੋਕ ਲਿਆ ਵੀ ਗੁਰੂ ਸਾਹਿਬ, ਤੁਸੀਂ ਇਹ ਕੀ ਕਰਨ ਲੱਗੇ ਹੋ? ਉਹਨਾਂ ਨੂੰ ਪਤਾ ਸੀ ਜੇ Guru Gobind Singh Ji ਵਰਗਾ ਮਰਦ, ਇੱਕ ਯੋਧਾ ਜਾ ਕੇ ਰਣ ਵਿੱਚ ਲੜੇਗਾ ਤੇ ਉਹ ਸ਼ਹੀਦ ਹੋਣ ਤੋਂ ਪਹਿਲਾਂ ਵਾਪਸ ਨਹੀਂ ਆਉਣਗੇ। ਪੰਜ ਪਿਆਰਿਆਂ ਨੇ ਹੁਕਮ ਕੀਤਾ ਵੀ ਗੁਰੂ ਸਾਹਿਬ, ਸਿੱਖ ਤਾਂ ਹੋਰ ਵੀ ਬਣ ਜਾਣੇ ਆ, ਅਸੀਂ ਭਾਵੇਂ ਸ਼ਹੀਦ ਹੋ ਜਾਈਏ, ਪਰ ਜੇ ਤੁਸੀਂ ਅੱਜ ਸ਼ਹੀਦ ਹੋ ਗਏ ਤਾਂ ਸਾਡਾ ਕੋਈ ਗੁਰੂ ਨਹੀਂ ਹੋਏਗਾ। ਹੁਣ ਇੱਥੇ ਬੜੀ ਸੋਹਣੀ ਚੀਜ਼ ਆਉਂਦੀ ਆ ਵੀ Guru Gobind Singh Ji ਦਾ ਤੇ ਉਹਨਾਂ ਦੇ ਸਿੱਖਾਂ ਦਾ ਜਿਹੜਾ ਰਿਲੇਸ਼ਨ ਸੀਗਾ, ਉਹਨਾਂ ਦਾ ਰਿਸ਼ਤਾ ਸੀਗਾ, ਉਹ ਕਿੰਨਾ ਵੱਖਰਾ ਸੀ। ਹੋਰ ਕੋਈ ਹੰਕਾਰ ਭਰਿਆ ਬਾਬਾ ਹੁੰਦਾ, ਉਹ ਕਹਿੰਦਾ ਵੀ ਤੂੰ ਮੈਨੂੰ ਹੁਕਮ ਕਰੇਗਾ? ਅੱਜ ਦੇ ਬਾਬਾ ਹੀ ਲੈ ਲਓ, ਆਪਣੇ ਆਪ ਨੂੰ ਰੱਬ ਮੰਨੀ ਬੈਠੇ ਆ, ਆਪਣੇ ਪੈਰ ਛੁਹਾਉਂਦੇ ਆ। ਪਰ ਉਹ ਅਸਲੀ ਬਾਬਾ ਜੋ ਅਕਾਲ ਪੁਰਖ ਦਾ ਸਰੂਪ ਸੀ, ਉਹ ਇੰਨਾ ਹੰਬਲ ਸੀ। ਹੁਣ ਕੰਪੈਰੀਜ਼ਨ ਤੁਸੀਂ ਆਪ ਹੀ ਦੇਖ ਲਓ ਅੱਜ ਦੇ ਬਾਬਿਆਂ ਦਾ ਤੇ Guru Gobind Singh Ji ਮਹਾਰਾਜ ਦਾ। ਅੱਜ ਦੇ ਬਾਬੇ ਆਪਣੇ ਆਪ ਨੂੰ ਰੱਬ ਕਹਾਉਂਦੇ ਨੇ, ਪਰ Guru Gobind Singh Ji ਨੇ ਉਸ ਟਾਈਮ ਤੇ ਕਿਹਾ ਸੀ, ਜੋ ਮੈਨੂੰ ਰੱਬ ਕਹੇਗਾ ਉਹ ਨਰਕਾਂ ਵਿੱਚ ਜਾ ਵੜੇਗਾ। ਅੱਜ ਦੇ ਬਾਬੇ ਇੰਨੇ ਪੈਸੇ ਲੈਂਦੇ, ਮਾਇਆ ਲੈਂਦੇ ਆ, ਉਹਨਾਂ ਤੋਂ ਵੱਡੀ ਵੱਡੀ ਕੋਠੀਆਂ ਖੜੇ ਕਰਦੇ ਆ। Guru Gobind Singh Ji ਨੇ ਉਸ ਸਮੇਂ ਕਿਹਾ ਸੀ ਵੀ ਜੇ ਤੁਸੀਂ ਸਾਨੂੰ ਕੁਝ ਭੇਟ ਕਰਨਾ ਹੈ ਤਾਂ ਘੋੜੇ ਭੇਟ ਕਰੋ, ਸ਼ਸਤਰ ਭੇਟ ਕਰੋ। ਤੋਂ ਪੰਜ ਪਿਆਰਿਆਂ ਦਾ ਹੁਕਮ ਮੰਨਦੇ ਹੋਏ Guru Gobind Singh Ji ਬਾਬਾ ਸੰਗਤ ਸਿੰਘ ਜੀ ਨੂੰ ਆਪਣੀ ਕਲਗੀ ਦੇ ਦਿੰਦੇ ਨੇ ਤੇ ਬਾਬਾ ਸੰਗਤ ਸਿੰਘ ਜੀ ਤਿਆਰ ਹੋ ਜਾਂਦੇ ਨੇ ਜੰਗ ਵਿੱਚ ਲੜਨ ਲਈ। ਹੁਣ ਪਲੈਨਿੰਗ ਇਹ ਸਾਰੀ ਦੇਖੋ ਤੁਸੀਂ ਕਿੱਦਾਂ ਬਣੀ ਆ। ਬਾਬਾ ਸੰਗਤ ਸਿੰਘ ਜੀ ਜੋ ਹੂਬਹੂ Guru Gobind Singh Ji ਵਰਗੇ ਲੱਗਦੇ ਸਨ, ਉਹਨਾਂ ਨੂੰ ਕਲਗੀ ਅਤੇ ਉਹਨਾਂ ਦੇ ਸ਼ਸਤਰ ਦਿੱਤੇ ਗਏ ਤੇ ਉਹਨਾਂ ਨੂੰ ਭੇਜਿਆ ਗਿਆ ਯੁੱਧ ਵਿੱਚ ਲੜਨ। ਹੁਣ ਜੋ ਮੁਗਲ ਤੇ ਪਹਾੜੀ ਰਾਜਿਆਂ ਨੇ ਫੋਰਸ ਭੇਜੀ ਸੀ, ਉਹ Guru Gobind Singh Ji ਨੂੰ ਥੱਲੇ ਡਿਗਾਉਣ ਵਾਸਤੇ ਭੇਜੀ ਸੀ, ਉਹਨਾਂ ਨੂੰ ਮਾਰਨ ਵਾਸਤੇ ਭੇਜੀ ਸੀ। ਤੇ ਬਾਬਾ ਸੰਗਤ ਸਿੰਘ ਜੀ ਜਦੋਂ ਆਏ, ਉਹਨਾਂ ਨੂੰ ਤਾਂ ਇਹੀ ਲੱਗਿਆ ਵੀ ਇਹ Guru Gobind Singh Ji ਆਪ ਆਏ ਨੇ, ਤੇ ਸਾਰੀ ਹੀ ਤਕਰੀਬਨ ਫੋਰਸ ਬਾਬਾ ਸੰਗਤ ਸਿੰਘ ਜੀ ਦੇ ਉੱਤੇ ਹੱਲਾ ਬੋਲ ਦਿੰਦੀ ਹੈ। ਵੇਖੋ ਕੈਸਾ ਸੂਰਾ ਸੀ ਭਾਈ ਸੰਗਤ ਸਿੰਘ, ਜੋ Guru Gobind Singh Ji ਸਾਹਿਬ ਸੱਚੇ ਪਾਤਸ਼ਾਹ ਦੀ ਜਗ੍ਹਾ ਲੈਂਦਾ ਆ, ਯੁੱਧ ਵਿੱਚ ਆਉਂਦਾ ਆ, ਮਰਦਾਂ ਵਾਂਗੂ ਲੜਦਾ ਆ ਤੇ ਸ਼ਹੀਦੀ ਦਾ ਮਾਣ ਪ੍ਰਾਪਤ ਕਰਦਾ ਆ। ਇੱਦਾਂ ਦੀਆਂ ਬਹੁਤ ਐਗਜ਼ਾਮਪਲਾਂ ਸਾਨੂੰ ਮਿਲ ਜਾਣਗੀਆਂ। ਪਰ ਜੇ ਸਿੱਖਾਂ ਨੇ ਆਪਣੇ ਆਪ ਨੂੰ ਗੁਰੂ ਸਾਹਿਬ ਵਾਸਤੇ ਵਾਰਿਆ ਆ, ਤਾਂ ਗੁਰੂ ਸਾਹਿਬ ਨੇ ਵੀ ਸਾਡੇ ਵਾਸਤੇ ਬਹੁਤ ਕੁਛ ਵਾਰਿਆ ਆ।
ਇਨ ਪੁੱਤਰਨ ਕੇ ਸੀਸ ਪਰ ਵਾਰ ਦੀਏ ਸੁਤ ਚਾਰ, ਚਾਰ ਮੁਏ ਤੋ ਕਿਆ ਹੁਆ, ਜੀਵਤ ਕਈ ਹਜ਼ਾਰ।
ਐਸੀ ਮਹਾਨ ਸ਼ਖਸੀਅਤਾਂ ਰਹੀਆਂ ਨੇ ਸਾਡੇ ਇਤਿਹਾਸ ਵਿੱਚ, ਇਹਨਾਂ ਤੋਂ ਅਸੀਂ ਇੰਸਪਾਇਰ ਹੋਈਏ, ਹੋਰ ਇਹਨਾਂ ਬਾਰੇ ਜਾਣੀਏ। ਤੇ ਇਸ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਇੱਦਾਂ ਦੀਆਂ ਹੋਰ ਸਾਖੀਆਂ ਅਤੇ ਹੋਰ ਇਨਫੋਰਮੇਟਿਵ ਟੌਪਿਕਸ ਤੋਂ ਰਿਲੇਟਡ ਵਧੀਆ ਵੀਡੀਓਜ਼ ਦੇਖਣ ਵਾਸਤੇ। ਧੰਨਵਾਦ।